ਆਹ ਆ ਵਾ, ਦੂਜੀ ਆ ਬਹੁਤ ਜ਼ਿਆਦਾ ਸੀਰੀਅਸ ਆ ਜਿਹੜੀ, ਤੀਜੀ ਨੂੰ ਉਧਰ ਫਲੂਟ ਜਾਣਗੇ।
ਹਾਂ ਲਾਵੇ। ਪਾਣੀ ਕਿਉਂ ਡੁੱਬ ਗਿਆ?
ਚਲੋ ਠੀਕ।
ਬਾਕੀ ਸਾਰੇ ਭਰਾ ਅਰਦਾਸ ਬੇਨਤੀ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਮੈਂ ਵਧੀਆ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਜੀ।
ਵਧੀਆ ਚਾਹੀਦਾ ਜੀ। ਅਹ ਡਾਕਟਰ ਸਾਹਿਬ, ਚਲੋ ਬਹੁਤ ਜ਼ਿਆਦਾ ਧੱਕਾ ਹੋਇਆ ਨਾ ਵੀਰ ਹੋਣਾ ਨਾਲ।
ਹਾਂਜੀ,
ਆਪਣਾ ਥੋੜੀ ਡਿਟੇਲ ਦਿਓ, ਕਿੰਨੇ ਪਸ਼ੂ ਮਰ ਗਏ ਆ?
ਇਹਨਾਂ ਦੇ ਚਾਰ ਜਾਨਵਰ ਮਰ ਗਏ ਆ ਜੀ ਤੇ ਤਿੰਨ ਇਸ ਵੇਲੇ ਸੀਰੀਅਸ ਸੀ।
ਤੇਰਾ ਭਲਾ।
ਕੱਲ ਦੇ ਅਸੀਂ ਇਲਾਜ ਕਰਦੇ ਆ ਜੀ ਤੇ
ਅੱਛਾ ਜੀ, ਠੀਕ ਆ ਜੀ। ਤਿੰਨ ਸੀਰੀਅਸ, ਚਾਰ ਮਰ ਗਏ ਆ।
ਚਾਰ ਮਰ ਗਏ।
ਚਲੋ ਬਹੁਤ ਮਾੜਾ ਹੋਇਆ। ਬਾਕੀ ਆ ਵੇਖੋ ਵੀਰ ਜੀ, ਟ੍ਰੀਟਮੈਂਟ ਸਾਰਾ ਚੱਲਣ ਡਿਆ ਵਾ ਆ।
ਹਾਂਜੀ ਹਾਂਜੀ, ਕੱਲ ਵੀ ਇਦਾਂ ਹੀ ਚੱਲਣ ਡਿਆ ਸੀ।
ਠੀਕ ਆ ਜੀ, ਕੱਲ ਵੀ ਇਦਾਂ ਚੱਲਣ ਡਿਆ ਸੀ। ਇੱਕ ਆਹ ਗਾਂ ਵਾ ਜਿਹੜੀ ਬਹੁਤ ਸੀਰੀਅਸ ਆ, ਦੂਜੀ ਆਹ ਵਾ ਤੇ ਤੀਜੀ ਨੂੰ ਵੀ ਲੱਗਾ ਵੀਰ ਜੀ।
ਹਾਂਜੀ ਹਾਂਜੀ, ਇੱਕ ਉਹ ਪਰੇ।
ਦੇਖੋ ਵੀਰ ਜੀ, ਦੁੱਖ ਦੀ ਘੜੀ ਆ। ਚਲੋ ਵੱਧ ਤੋਂ ਵੱਧ ਭੈਣ ਭਰਾ ਜਿਹੜੇ ਆ ਸੰਯੋਗ ਪਾਇਓ ਹਨਾ, ਆਪਣਾ ਜਿੰਨਾ ਵੀ ਸਰਦਾ ਬਣਦਾ ਵਾ ਨਾਲ ਜ਼ਰੂਰ ਕਰਿਓ ਹੈਲਪ। ਵਾਹਿਗੁਰੂ ਜੀ ਕਾ ਖਾਲਸਾ।
ਬਾਕੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਬਹੁਤ ਮਾੜਾ ਹੋਇਆ ਹਨਾ ਜੀ, ਜਿਹੜੇ ਚਾਰ ਗਾਵਾਂ ਮਰ ਗਈਆਂ, ਬੰਦੇ ਦਾ ਰੁਜ਼ਗਾਰ ਹੁੰਦਾ ਵਾ ਜੀ।
ਬਿਲਕੁਲ ਜੀ, ਬਹੁਤ ਦੁੱਖ ਹੋਇਆ। ਕੱਲ ਸਾਰਾ ਪਿੰਡ ਹੀ ਇੱਥੇ ਆਏ ਹਾਂ ਅਸੀਂ ਵੀ ਸਾਰੇ ਇੱਥੇ ਸਾਰੀ ਦਿਹਾੜੀ ਆਏ। ਡਾਕਟਰ ਸਾਹਿਬ ਰਕੇਸ਼ ਕੁਮਾਰ ਜੀ ਨੇ ਇਹਨਾਂ ਸਾਡੀ ਬਹੁਤ ਹੈਲਪ ਕੀਤੀ ਆ ਤੇ ਵਿਚਾਰੇ ਸਾਮੀ ਗਏ ਆ ਤੇ ਇਹਨਾਂ ਨੇ ਫਲੂਡ ਵੀ ਲਾਏ ਸਭ ਕੁਝ ਤੇ ਚਾਰ ਗਾਈਆਂ ਮਰ ਗਈਆਂ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ। ਹਾਂਜੀ।
ਇਹ ਵੀ ਅ, ਇੱਕ ਮਰਨ ਦੇ ਕਿਨਾਰੇ ਹੈ ਇਹ ਵੀ ਜਿਹੜੀ ਗਾਂ ਵਾ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜੇ ਅ, ਹੀਰਾ ਸਿੰਘ ਨੇ ਸਾਡੇ, ਮਤਲਬ ਇਹਨਾਂ ਦਾ ਇਹ ਰੁਜ਼ਗਾਰ ਹੀ ਇਹੋ ਹੀ ਹੈ ਜੀ। ਆ ਜਿਹੜੇ ਆ ਨਾ, ਇਹ ਦੁੱਧ ਦੇ ਸਿਰ ਤੋਂ ਹੀ ਕਰਦੇ ਆ ਤੇ ਇਹੋ ਹੀ ਗਾਈਆਂ ਚੋ ਕੇ ਤੇ ਅ, ਵੇਚ ਕੇ ਦੁੱਧ ਤੇ ਇਹਦਾ ਘਰ ਦਾ ਗੁਜ਼ਾਰਾ ਚੱਲਦਾ ਸੀ ਤੇ ਇਹਨਾਂ ਦਾ ਵਿਚਾਰਿਆਂ ਨਾਲ ਬਹੁਤ ਧੱਕਾ ਹੋਇਆ।
ਠੀਕ ਆ ਜੀ। ਹਾਂਜੀ ਹਾਂਜੀ।
ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ, ਸਾਰੇ ਭੈਣ ਭਰਾਵਾਂ ਨੂੰ, ਕਿ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਾਰੀ ਜਿੰਨੀਆਂ ਸਾਡੀਆਂ ਸੁਸਾਇਟੀਜ਼ ਨੇ, ਜਿੰਨੀਆਂ ਸਾਡੀਆਂ ਐਨ ਓ ਜੀ ਬਣੀਆਂ ਨੇ ਤੇ ਜੋ ਜਿੰਨੀਆਂ ਵੀ ਸੰਸਥਾਵਾਂ ਨੇ, ਸਾਰਿਆਂ ਨੂੰ ਇਹ ਬੇਨਤੀ ਹੈ ਕਿ ਸਾਡੇ ਇਸ ਕਿਸਾਨ ਭਰਾ ਦਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਜੋ ਵੀ ਸਰਦਾ ਬਣਦਾ ਇਹਨੂੰ ਆਪਾਂ ਗਾਈਆਂ ਵੀ ਹੋਰ ਲੈ ਕੇ ਦਈਏ ਤੇ ਇਹਨਾਂ ਦਾ ਜੋ ਜਿਹੜਾ ਕਾਰੋਬਾਰ ਜਿਹੜਾ ਅੱਗੇ ਚੱਲ ਸਕੇ, ਸਟੈਂਡ ਹੋ ਸਕੇ ਜੀ।
ਬਹੁਤ ਜ਼ਿਆਦਾ ਧੱਕਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਜਿਹੜਾ ਫੇਰ ਤੋਂ ਬੰਦਾ ਸਟੈਂਡ ਹੋ ਜੇ ਆਪਣੇ ਪੈਰਾਂ ਤੇ ਹਨਾ ਜੀ, ਰੁਜ਼ਗਾਰ ਬਣ ਜੇ।
ਬਿਲਕੁਲ ਜੀ, ਬਿਲਕੁਲ। ਸੋ ਸੋ ਇਹ ਭਾਜੀ ਨੇ ਸਾਡੇ ਸੋਲ ਗਰੁੱਪ ਵੱਲੋਂ ਇਹਨਾਂ ਨੇ ਵੀ ਇੱਕ ਗਾਈ ਦੀ ਸੇਵਾ ਕੀਤੀ ਆ।
ਹਾਂਜੀ ਹਾਂਜੀ।
ਅਸੀਂ ਇਹਨਾਂ ਦਾ ਵੀ ਸ਼ੁਕਰਗੁਜ਼ਾਰ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ।
ਠੀਕ ਆ ਜੀ। ਹਾਂਜੀ ਹਾਂਜੀ
ਅੱਛਾ, ਇਹ ਭਿਖਾਰੀ ਸਾਹਿਬ ਤੋਂ ਭਾਜੀ, ਇੱਕ ਭਾਜੀ ਗੁਰਮੀਤ ਸਿੰਘ ਵੀ ਆਏ, ਇਹ ਵੀ ਆਪਣੀ ਸਤਾਰਾਂ ਹਜ਼ਾਰ ਦੀ ਵੀ ਇਹਨਾਂ ਨੇ ਮਦਦ ਕੀਤੀ ਹੈ ਭਾਜੀ ਸੋਲ ਗਰੁੱਪ ਹੋਣਾ ਨੇ ਤੇ ਨਾਲ ਇੱਕ ਗਾਂ ਦੀ ਸੇਵਾ ਕੀਤੀ ਆ।
ਹਾਂਜੀ, ਇਹ ਭਿਖਾਰੀਵਾਲ ਤੋਂ। ਨਾਲ ਸਤਾਰਾਂ ਹਜ਼ਾਰ ਦੀ। ਹਾਂਜੀ ਹਾਂਜੀ ਹਾਂਜੀ।
ਅਸੀਂ ਇਹਨਾਂ ਦਾ ਦਿ- ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਅ, ਸਮੁੱਚੀ ਪ- ਅ, ਸ- ਪੰਚਾਇਤ ਵੱਲੋਂ, ਪਿੰਡ ਵੱਲੋਂ, ਸਾਰੀ ਵੱਲੋਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਦਾ ਇਹਨਾਂ ਨੇ ਜਿਹੜਾ ਸਹੀ ਸਾਡੀ ਸੇਵਾ ਕੀਤੀ ਤੇ ਹੋਰ ਬਾਕੀ ਭਰਾਵਾਂ ਅੱਗੇ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਸਾਡੀ ਜਿਹੜੀ ਹੈਲਪ ਕੀਤੀ ਜਾਵੇ।
ਠੀਕ ਆ ਜੀ। ਬਿਲਕੁਲ ਜੀ ਬਿਲਕੁਲ। ਬਾਕੀ ਵੀਰ ਜੀ ਫੇਰ ਗਾਵਾਂ ਦੀ ਆ ਆ ਵਾ, ਦੂਜੀ ਆ ਬਹੁਤ ਜ਼ਿਆਦਾ ਸੀਰੀਅਸ ਆ ਜਿਹੜੀ, ਤੀਜੀ ਨੂੰ ਉਧਰ ਫਲੂਟ ਜਾਣਗੇ।
ਹੈਲੋ। ਹਾਂ ਲਾਵੇ। ਪਾਣੀ ਕਿਉਂ ਡੁੱਬ ਗਿਆ?
ਚਲੋ ਠੀਕ।
ਬਾਕੀ ਸਾਰੇ ਭਰਾ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਜਿਹੜੀਆਂ ਗਾਈਆਂ ਇਹ ਇਹ ਠੀਕ ਹੋ ਜਾਣ,
ਉਹ ਮੈਂ ਡਾਕਟਰ ਲਿਆਵਾਂ।
ਬਿਲਕੁਲ ਜੀ ਬਿਲਕੁਲ।
ਮਾਰੇ ਇਹਨਾਂ ਨੂੰ ਤੰਦਰੁਸਤ ਕਰ ਦੇ,
ਰਾਮ ਨੂੰ ਚੱਲ ਜਾ ਬਾਹਰ ਤੋਂ ਮੁੰਡਾ ਨੂੰ ਲਿਓ।
ਬਿਲਕੁਲ।
ਠੀਕ ਹੈ। ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਵਾਅਦਾ ਕਰਦੇ ਆਂ, ਪਿੰਡ 'ਚ ਖੜ ਕੇ ਵਾਅਦਾ ਕਰਦੇ ਆਂ ਕਿ
ਉਹ ਬਾਹਰੋਂ ਆਉਂਦੇ ਆ ਤਾਂ ਫੋਨ ਕੀਤਾ ਕਿ ਮੇਰੇ ਕੋਲ ਲੈ ਜਾ।
ਹਾਂਜੀ, ਔਨ ਰਿਕਾਰਡ ਆ, ਪਿੱਠ ਨਹੀਂ ਲੱਗਣ ਦੇਵਾਂਗੇ ਹਨਾ ਜੀ।
ਭਾਜੀ ਦੀ ਆਪਾਂ ਪਿੱਠ ਨਹੀਂ ਲੱਗਣ ਦਿੰਦੇ, ਆਪਾਂ ਨਹੀਂ ਲੱਗਣ ਦਾਂਗੇ ਪਿੱਠ। ਆਪਾਂ ਇਹਨਾਂ ਨੂੰ ਪੈਰਾਂ ਤੇ ਆਪਾਂ ਆਪਾਂ ਇਹਨਾਂ ਨੂੰ ਪੈਰਾਂ ਤੇ ਖੜੇ ਕਰਾਂਗੇ,
ਜਿੰਨੀ ਵੀ ਵੱਧ ਤੋਂ ਵੱਧ ਮਦਦ ਹੋਵੇਗੀ, ਉਨੀ ਕੀਤੀ ਜਾਵੇਗੀ।
ਕਰਾਂਗੇ ਕਰਾਂਗੇ।
ਠੀਕ ਆ। ਬਾਕੀ ਦਿਲ 'ਚ ਨਾ ਕੁਝ ਵੀ ਕਰਨਾ, ਆਪਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਠੀਕ ਆ ਜੀ।
ਬਿਲਕੁਲ ਜੀ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।